ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸ ਕਰਦਾ ਸਭ ਚੜ੍ਹਦੀ ਕਲਾ 'ਚ ਹੋਵੋਗੇ ਤੇ ਮੈਂ ਵੀ ਠੀਕ ਠਾਕ ਆ ਸਭ ਨੂੰ ਪਤਾ ਹੀ ਹੈ ਪੰਜਾਬ ਨੂੰ ਪੰਜਾਬ 'ਚ ਬਾਹਰ ਵਸਦੇ ਸਿੱਖਾਂ ਨੂੰ ਜਾਂ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਵਿੱਚ ਧੀਆਂ ਪੈਣਾ ਬੱਚੀਆਂ ਨੇ ਜਿਨ੍ਹਾਂ ਨੂੰ ਪਤਾ ਵੀ ਇੱਜ਼ਤ ਕੀ ਹੁੰਦੀ ਆ ਅਸੀਂ 2 ਦਿਨ ਪਹਿਲਾਂ ਇੱਕ ਸਾਧ ਸੱਦ ਕੇ ਰਾਜੀ ਨਾਮੇ ਲਈ ਹਾਂ ਕਰਕੇ ਸੱਦਿਆ ਸੀਗਾ ਇੰਨੇ ਬਣਾਉਣੇ ਡੇਰੇ 'ਚੋਂ ਭੂਰੇ ਜੋਬ ਦੇ ਜੋ ਬਾਹਰ ਨਹੀਂ ਆਉਣਾ ਸੀ ਕਿਉਂਕਿ ਉਹਨੂੰ ਖਤਰਾ ਸੀਗਾ ਵੀ ਸਾਡੇ ਦੇ ਖੇਤਰ ਫਿਰੂਗਾ ਉਹਨੂੰ ਇਹ ਵੀ ਖਤਰਾ ਸੀ ਹੋ ਸਕਦਾ ਵੀ ਉਹਨੂੰ ਗੱਡੀ ਛਾੜਦਗੇ ਪਰ ਗੱਲ ਐਉਂ ਸੀ ਦੀ ਜੇ ਬਾਬੇ ਦਾ ਵੱਧ ਨੁਕਸਾਨ ਕਰਦੇ ਤਾਂ ਬਾਬਾ ਕਿਹਦੇ ਕਿਹਦੇ ਲਿੰਕ ਚ ਆ ਤੇ ਇਹਦੇ ਕੋਲੇ ਕਿਹੜਾ ਕਿਹੜਾ ਸਾਧ ਆ ਕੇ ਇਹ ਕਰਤੂਤਾਂ ਲੋਕਾਂ ਤੇ ਲੋਕਾਂ ਦੀਆਂ ਧੀਆਂ ਭੈਣਾਂ ਦੀ ਅੱਜ ਤੱਕ ਲੁੱਟਦੇ ਸੀਗੇ ਇੱਕੋ ਭੋਰੇ ਚ ਉਹ ਨਹੀਂ ਜਗ ਜਾਰ ਹੋਣੀਆਂ ਸੀ ਤੇ ਉਹ ਸਾਨੂੰ ਸਾਰਾ ਸਿਸਟਮ ਸਾਡੇ ਹੱਥ ਲੱਗ ਗਿਆ ਵਾ ਦੂਜੀ ਗੱਲ ਬਾਬਾ ਜਿਹੜਾ ਸਾਥ ਫੜਿਆ ਸੀ ਉਹ ਥਾਣੇ ਜਾਂਦਾ ਸਾਡੇ ਤੇ ਕੰਪਲੇਂਟ ਕਰਦਾ ਵੀ ਮੈਨੂੰ ਇਹਨਾਂ ਨੇ ਕੁੱਟਿਆ ਤੇ ਮੇਰੇ ਨਾਲ ਇਹਨਾਂ ਨੇ ਵੀ ਐਂ ਕਰਕੇ ਮੈਨੂੰ ਇਹਨਾਂ ਨੇ ਰੱਖਿਆ ਪੁਲਸ ਦਾ ਫੋਨ ਆਉਂਦਾ ਤੇ ਉਹਨਾਂ ਨੂੰ ਗੱਲਬਾਤ ਦੱਸੀ ਜਾਂਦੀ ਆ ਐਸਐਚਓ ਸਾਹਿਬ ਨੇ ਵਧੀਆ ਗੱਲਬਾਤ ਸੁਣੀ ਸਾਡੀ ਬਹੁਤ ਵਧੀਆ ਕਾਰਵਾਈ ਕੀਤੀ ਇਹੋ ਜਿਹੀ ਕੋਈ ਗੱਲ ਨਹੀਂ ਸੀ ਤੇ ਮੈਂ ਪੰਜਾਬ ਨੂੰ ਤੇ ਸਿੱਖਾਂ ਨੂੰ ਜਥੇਦਾਰਾਂ ਨੂੰ ਜਾਂ ਜੋ ਵੱਡੀਆਂ ਕਮੇਟੀਆਂ ਨੇ ਐਸਜੀਪੀਸੀ ਆ ਉਹਨਾਂ ਨੂੰ ਮੈਂ ਕਹਿਣਾ ਵੀ ਚਾਹੁੰਦਾ ਵੈਸੇ ਮੈਨੂੰ ਕੋਈ ਆਸ ਨਹੀਂ ਹੈ ਮੈਂ ਜੋ ਕੁਝ ਇਸ ਬਾਬੇ ਕੋਲੋਂ ਵੇਖ ਲਿਆ ਐਸਜੀਪੀਸੀ ਬਾਰੇ ਵੀ ਉਹ ਮੈਨੂੰ ਨਹੀਂ ਲੱਗਦਾ ਵੀ ਉਹ ਕਿਸੇ ਕੰਮ ਦੀ ਰਹਿ ਗਈ ਹੁਣ ਕਮੇਟੀ ਕਿਉਂਕਿ ਐਸਜੀਪੀਸੀ ਨੇ ਖੁਦ ਲੁਧਿਆਣੇ ਦੀ ਪੁਲਿਸ ਨੂੰ ਇਸ ਬਾਬੇ ਦੇ ਹੱਕ ਦੇ ਵਿੱਚ ਲੈਟਰ ਲਿਖੀ ਸੀ ਇੱਕ ਕੇਸ ਦੇ ਵਿੱਚ 2021 ਦੇ ਵਿੱਚ ਇਹਨੇ ਬੇਇੱਜ਼ਤੀ ਕੀਤੀ ਸੀ ਵੀ ਇਹ ਬੇਕਸੂਰ ਆ ਜੀ ਇਹਨੂੰ ਇਹਦੇ ਤੇ ਕੀਤੀ ਹੋਈ ਐਫਆਈਆਰ ਆ ਜਿਹੜੀ ਉਹ ਰੱਦ ਕੀਤੀ ਜਾਵੇ ਇਹ ਐ ਐਸਜੀਪੀਸੀ ਦੀ ਕਰਤੂਤ ਆ ਸਾਰਿਆਂ ਨੂੰ ਪਤਾ ਵੀ ਅਸੀਂ ਇੱਕ ਵੱਡਾ ਮੱਛ ਫੜਿਆ ਸੀ। ਦਾਇਤ ਫੜਿਆ ਸੀ ਜਿਹੜਾ ਲੋਕਾਂ ਦੀਆਂ ਧੀਆਂ ਭੈਣਾਂ ਦੇ ਨਾਲ ਰੇਪ ਕਰਦਾ ਸੀ। ਹੋ ਸਕਦਾ ਬਾਬੇ ਦੀ ਕਿਸੇ ਬੀਬੀ ਦੇ ਨਾਲ ਖਾਸ ਯਾਰੀ ਹੋਵੇ ਜਿਹੜੀ ਬਿਆਨ ਦੇ ਰਹੀ ਆ। ਅਸੀਂ ਨਹੀਂ ਕਹਿੰਦੇ ਉਹ ਬੀਬੀ ਵੀ ਬੇਕਸੂਰ ਆ। ਪਰ ਮੈਂ ਛਾਵਾਛੇ ਦਿਨਾਂ ਤੋਂ ਨੂੰ ਸਾਰਿਆਂ ਨੂੰ 2020 ਦੇ ਵਿੱਚ ਮਹਾਰਾਜ ਨੇ ਬੁੱਤਾਂ ਦੀ ਸੇਵਾ ਲਈ ਸੀ ਜਿਹੜੇ ਬੁੱਤ ਤੋੜੇ ਸੀ ਦਰਬਾਰ ਸਾਹਿਬ। ਮੇਰੇ ਹੀ ਖੜਾ ਫ ਜਾ ਕੇ ਨੰਗ ਸਿੰਘ ਤੇ ਉੱਥੇ ਸਖ ਜੱਥੇਬੰਦੀਆਂ ਦੇ ਮੇਨ ਮੇਨ ਆਗੂ ਜਿਨ੍ਹਾਂ ਨੇ ਲੈਟਰ ਦਿੱਤੇ ਵੀ ਅਮਰਪਾਲ ਸਿੰਘ ਹੋਣਾ ਨੂੰ ਤੇ ਇਹਦੇ ਸਾਥੀਆਂ ਨੂੰ ਫੜਿਆ ਜਾਵੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਜੇਲ੍ਹ ਚ ਬੰਦ ਕੀਤਾ ਜਾਵੇ ਮਹਾਰਾਜ ਕਿਰਪਾ ਹੁੰਦੀ ਆ ਸੀ ਬਾਹਰ ਆਉਣੇ ਆ ਕੁਝ ਸਮੇਂ ਬਾਅਦ ਉਹ ਇੱਕ ਗੰਦ ਪਾਉਂਦਾ ਹੁੰਦਾ ਸੀ ਬਰਨਾਲੇ ਵਾਲਾ ਦਾ ਪ੍ਰੋਡੂਸਰ ਜਾ ਉਹਦੇ ਤੇ ਛੇਤਰਫੇਰ ਦਿੰਨੇ ਆ ਛੇਤਰਫੇਰਿਆ ਉਹਦੇ ਤਾਂ ਉਹਨੇ ਲੱਚਰ ਤਾਂ ਵਧਾਈ ਹੋਈ ਸੀ ਪੰਜਾਬ ਚ ਪਰ ਸਾਡੇ ਇੱਥੋਂ ਦੇ ਲੋਕਾਂ ਨੇ ਇੱਥੋਂ ਦੇ ਨੰਗਾ ਸਿੰਘਾਂ ਨੇ ਜਾਕੇ ਉਸ ਬੰਦੇ ਨੂੰ ਉਸ ਦਿਨ ਪੱਗ ਦਿੱਤੀ ਉਹਦੇ ਗਲ 'ਚ ਸਰੂਪਾ ਪਾਇਆ ਤੇ ਸਾਡੇ ਵਿਰੁੱਧ ਧਰਨਾ ਲਾਇਆ ਵੀ ਛੇਤੀ ਇਹਨਾਂ ਤੇ ਗ੍ਰਿਫਤਾਰੀ ਕੀਤੀ ਜਾਵੇ ਤੇ ਇਹਨਾਂ ਨੂੰ ਜੇਲ੍ਹ 'ਚ ਬੰਦ ਕੀਤਾ ਜਾਵੇ ਕੋਈ ਨਹੀਂ ਆਇਆ ਫਿਰ ਹੋਰ ਬਹੁਤ ਇਹੋ ਜਿਹੀਆਂ ਗੱਲਾਂ ਬਾਤਾਂ ਹੋਈਆਂ ਜਿਹੜੀਆਂ ਅਜੇ ਚੱਲ ਰਹੀਆਂ ਸੀ ਉਹ ਨਹੀਂ ਕਰਨੀਆਂ ਹੁਣ ਪਰਸੋਂ ਜਿਹੜਾ ਆਹੀ ਸਾਲ ਚੱਲ ਰਿਹਾ ਪਰਸੋਂ ਇੱਕ ਸਾਧ ਨੂੰ ਕੁੱਟਿਆ ਤੇ ਸ਼ਰਮ ਦੀ ਗੱਲ ਆ ਵੀ ਜਦੋਂ ਸਾਧ ਦੇ ਪੈਂਦੀਆਂ ਵਾ ਸਾਧ ਦੇ ਹੱਕ ਦੇ ਵਿੱਚ 40 ਤੋਂ 50 ਬੰਦੇ ਨਹੰਗ ਸਿੰਘ ਵੀ ਤੇ ਹੋਰ ਜਥੇ ਬੰਦਿਆਂ ਦੇ ਵੀ ਬੰਦੇ ਵੀ ਆ ਕੇ ਥਾਣੇ ਅੰਦਰ ਲੇਲੜੀਆਂ ਕੱਢ ਰਹੇ ਸੀਗੇ ਉਹਨਾਂ ਦੀਆਂ ਮਿੰਤਾ ਤਰਲੇ ਕੱਢ ਰਹੇ ਸੀ ਤੇ ਪ੍ਰੈਸ਼ਰ ਪਾਈ ਬੈਠੇ ਆ ਵੀ ਅਮਰਤਪਾਲ ਸਿੰਘ ਮਹਿਰੋਂ ਨੂੰ ਤੇ ਇਹਦੇ ਨਾਲ ਦੇ ਜਿਹੜੇ ਹੈਗੇ ਜਥੇ ਦੇ ਬੰਦੇ ਨੇ ਇਹਨਾਂ ਨੂੰ ਫੜ ਕੇ ਜੇਲ੍ਹ ਚ ਬੰਦ ਕਰ ਦਿੱਤਾ ਜਾਵੇ ਇਹ ਧੱਕਾ ਕਰ ਰਹੇ ਨੇ ਤੇ ਸ਼ਰਮ ਹੋਣੀ ਚਾਹੀਦੀ ਆ ਤੁਹਾਨੂੰ ਸਾਰਿਆਂ ਨੂੰ ਜਿਨ੍ਹਾਂ ਦੇ ਤੁਰੇ ਫਿਰਦੇ ਆ ਵੀ ਸਾਨੂੰ ਇਹ ਆ ਵੀ ਚਲੋ ਪੰਥ ਕਾ ਮਸਲੇ ਨੇ ਪੰਜਾਬ ਦੇ ਮਸਲੇ ਨੇ ਧੀਆਂ ਭੈਣਾਂ ਦੇ ਅਜੇ ਤੱਕ ਦੇ ਮਸਲੇ ਨੇ ਕਿਸੇ ਦੇ ਮੂੰਹੋਂ ਹਜੇ ਤੱਕ ਕੋਈ ਇਹੋ ਜੀ ਆਹ ਦਾ ਨਾਰਾ ਨਹੀਂ ਨਿਕਲਿਆ ਵੀ ਭਾਈ ਅਮਰਪਾਲ ਸਿੰਘ ਮਹਿਰ ਦੇ ਜੱਥੇ ਦੇ ਇਹਨਾਂ ਨੇ ਜੱਥੇ ਦੇ ਸਿੰਘਾਂ ਨੇ ਜਾਂ ਨਾਲ ਦੇ ਜੋ ਵੀ ਬੰਦੇ ਸੀਗੇ ਵੀ ਇਹਨਾਂ ਨੇ ਕੰਮ ਚੰਗਾ ਕੀਤਾ ਕੋਈ ਵੀ ਆਫਸਰ ਕੋਈ ਵੀ ਲੀਡਰ ਕੋਈ ਵੀ ਬਾਬਾ ਕੋਈ ਵੀ ਸਾਹ ਸੰਤ ਜਥੇਦਾਰ ਕਿਸੇ ਨੇ ਇਹ ਗੱਲਬਾਤ ਨਹੀਂ ਆਖੀ ਵੀ ਗੁਰਗਰਾਸੇ ਦੀ ਉੱਤੇ ਬੇਅਦਬੀ ਹੁੰਦੀ ਸੀ ਉਥੇ ਬਾਣੇ ਦਾ ਉਥੇ ਨਰਾਦਰ ਹੁੰਦਾ ਸੀ ਤੇ ਵਧੀਆ ਕੀਤਾ ਸਿੰਘਾ ਨੇ ਇਹ ਜਿਹੜਾ ਸੌਦਾ ਲਾਤਾ ਇਹਦਾ ਤੇ ਇਹਨੂੰ ਜੇਜ ਦੇ ਵਿੱਚ ਦੇਤਾ ਤੇ ਇਹਦਾ ਭਾਂਡਾ ਫੋੜ ਦਿੱਤਾ ਹਜੇ ਤੱਕ ਕਿਸੇ ਦਾ ਕੋਈ ਬਿਆਨ ਨਹੀਂ ਆਇਆ ਸਾਨੂੰ ਕਿਸੇ ਬਿਆਨ ਦੀ ਲੋੜ ਨਹੀਂ ਹੈਗੀ ਅਸੀਂ ਤਾਂ ਜੋ ਕੁਝ ਕਰਨਾ ਉਹੋ ਕਰਕੇ ਹੀ ਰਹਿਣਾ ਹੁੰਦਾ ਪਰ ਅਸੀਂ ਇਹ ਦੇਖਦੇ ਹੁੰਨੇ ਆ ਵੀ ਕੋਈ ਹੈ ਜੀ ਨੂੰ ਇਸ ਗੱਲ ਦਾ ਪਤਾ ਹੋਵੇ ਵੀ ਸੱਚ ਕੀ ਹੈ ਤੇ ਝੂਠ ਕੀ ਹੈ ਤੇ ਚੰਗਾ ਕੀ ਹੈ ਮਾੜਾ ਕੀ ਹੈ ਸਾਰੇ ਇਹਨੂੰ ਸਟੇਜਾਂ ਤੇ ਸੱਦਦੇ ਸੀ ਸਾਰੇ ਇਹਦੀਆਂ ਗੱਲਾਂ ਬਾਤਾਂ ਸਾਧੀਆਂ ਸੁਣਦੇ ਸੀਗੇ ਆਹ ਚਰਨ ਘਾਟ ਵਾਲੇ ਬਲਜਿੰਦਰ ਸਿੰਘ ਦੀਆਂ ਉਦੋਂ ਤੁਸੀਂ ਇਹਨਾਂ ਦੇ ਪੈਰਾਂ 'ਚ ਬੈਂਦੇ ਸੀ ਜਾ ਜਾ ਕੇ ਹੁਣ ਜਦੋਂ ਤੁਹਾਨੂੰ ਦੱਸਤਾ ਤੁਹਾਨੂੰ ਦੱਸ ਦਿੱ ਗਏ ਇਦਾਂ ਦੀਆਂ ਵੀਡੀਓ ਇਦਾਂ ਦੀਆਂ ਰਿਕਾਰਡਿੰਗਾਂ ਸਾਡੇ ਕੋਲ ਇਸ ਬੰਦੇ ਦੀਆਂ ਅਸੀਂ ਜੱਗ ਜਹਰ ਨਹੀਂ ਕਰ ਰਹੇਗੇ ਸ਼ਰਮ ਆਉਦੀ ਆ ਵੀ ਲੋਕਾਂ ਤੱਕ ਪਹੁੰਚਣੀਆਂ ਤੇ ਉਹ ਕੀ ਸੋਚਣਗੇ ਅਸੀਂ ਆਪਣੇ ਮੀਡੀਆ 'ਚ ਨਹੀਂ ਚਲਾ ਸਕਦੇ ਉਹ ਇੰਨੀਆਂ ਇਹ ਕਰਤੂਤਾ ਕੀ ਕੀ ਕਰਦਾ ਰਿਹਾ ਕਿੱਥੋਂ ਕਿੱਥੋਂ ਇਹ ਕੁੜੀਆਂ ਨੂੰ ਭਾਉਂਦਾ ਰਿਹਾ ਕਿੱਥੋਂ ਕਿੱਥੋਂ ਚੱਕਦਾ ਰਿਹਾ ਕਿੰਨੀਆਂ-ਕਿੰਨੀਆਂ ਕੁੜੀਆਂ ਇਹਦੇ ਕੋਲੇ ਆਉਂਦੀਆਂ ਰਹੀਆਂ ਕਿਹੜੇ ਕਿਹੜੇ ਸਾਧ ਇਹਦੇ ਕੋਲੇ ਆ ਕੇ ਭੂਰੇ ਦੇ ਵਿੱਚ ਕੁੜੀਆਂ ਦੇ ਨਾਲ ਗ੍ਰਸਤ ਕਰਦੇ ਰਹੇ ਆ ਤੇ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਇਸ ਸਾਧ ਪਿੱਛੇ ਆ ਕੇ ਹੋਰ ਸਾਧਾ ਨੇ ਪ੍ਰੈਸ਼ਰ ਪਾਇਆ ਤੇ ਸਾਡੇ ਤੇ ਹੁਣ ਪ੍ਰੈਸ਼ਰ ਆ ਤੇ ਸਾਡੇ ਤੇ ਇਲਜ਼ਾਮ ਵੇਖੋ ਕੀ ਲੱਗਦੇ ਆ ਬਾਬਾ ਮੰਨਿਆ ਸੀ ਅਸੀਂ ਦਾ ਬਾਬਾ ਕਹਿੰਦਾ 10 ਲੱਖ ਰੁਪਈਆ ਤੁਹਾਨੂੰ ਦੇਵਾਂਗੇ ਬਾਬਾ ਮੰਨਿਆ ਫਿਰ 20 ਲੱਖ ਰੁਪਈਆ ਦੇਵਾਂਗੇ ਬਾਬਾ ਮੰਨਿਆ ਵੀ ਫੋਰਚੂਨਰ ਗੱਡੀ ਦੇਊਗਾ ਬਾਬਾ ਮੰਨਿਆ ਵੀ ਡੇਰਾ ਸੋਡਾ ਹੀ ਆ ਜੋ ਮਰਜ਼ੀ ਕਰ ਲਿਓ ਗੱਲ ਲੀਕ ਨਾ ਕਰਿਓ ਅਸੀਂ ਟੂਆ ਨਹੀਂ ਮਾਰਦੇ ਇੰਨੇ ਕਾਹੇ ਦਾ ਅਸੀਂ ਲੱਤ ਮਾਰ ਦਿੱਤੀ ਸਾਰੇ ਪੈਸੇ ਥੇਲੇ ਨੂੰ ਗੱਡੀਆਂ ਨੂੰ ਡੇਰਿਆਂ ਡੱਬਿਆਂ ਨੂੰ ਵੀ ਅਸੀਂ ਜੋ ਗੱਲ ਹੈਗੀ ਆ ਸੰਗਤ ਦੇ ਸਾਹਮਣੇ ਆਉਣੀ ਚਾਹੀਦੀ ਆ ਤੇ ਅਸੀਂ ਜੋ ਕੁਛ ਕੀਤਾ ਤੇ ਇਹਦਾ ਨਤੀਜਾ ਇਹ ਨਿਕਲਿਆ ਵੀ ਇੱਕ ਲੁੱਚੇ ਲੰਡੇ ਸਾਧ ਬਲਾਤਕਾਰੀ ਸਾਧ ਦੀ ਗੱਲਬਾਤ ਪੁਲਿਸ ਨੇ ਸੁਣੀ ਤੇ ਸਾਨੂੰ ਇਹ ਗੱਲਬਾਤ ਆਖੀ ਵੀ ਇਹ ਤਾਂ ਇਹਦੇ ਕੋਲੋਂ ਲੱਖ ਰੁਪਇਆ ਕੈਸ਼ ਲਿਆ ਤੁਸੀਂ ਇਹਦੇ ਤੁਸੀਂ ਛਾਪਾਂ ਲਾ ਲੇ ਤੇ ਕੜੇ ਲਾ ਲੇ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਇਸ ਕਾਰਵਾਈ ਦੇ ਤਹਿਤ ਕਿ ਤੁਸੀਂ ਸਾਡੇ ਤੇ ਇਹ ਇਲਜ਼ਾਮ ਲਾ ਰਹੇ ਹੋ ਜੇ ਤੁਸੀਂ ਸਾਡੇ ਤੇ ਸਾਨੂੰ ਇਹ ਗੱਲਬਾਤ ਵੀ ਆਖੀ ਗਈ ਆ ਪੁਲਿਸ ਵੱਲੋਂ ਵੀ ਤੁਹਾਡਾ ਨੁਕਸਾਨ ਹੋਊਗਾ ਤੁਹਾਡੇ ਤੇ ਕਾਰਵਾਈ ਹੋ ਜਾਣੀ ਆ ਤੇ ਸਾਨੂੰ ਕਿਸੇ ਕਾਰਵਾਈ ਦਾ ਕੋਈ ਡਰ ਨਹੀਂ ਹੈ ਅਸੀਂ ਕਿਸੇ ਤਰਲੇ ਮਿੰਨ ਤੇ ਨਹੀਂ ਕਰਨੀ ਚਾਹੁੰਦੇ ਨਾ ਹੀ ਅਸੀਂ ਕਿਸੇ ਦੇ ਡਰ ਹੇਟ ਰਹਿੰਦੇ ਆ ਜੇ ਤੁਸੀਂ ਸਾਡੇ ਤੇ ਕੋਈ ਲੁੱਟ ਖੋਹ ਦਾ ਪਰਚਾ ਪਾਉਂਦੇ ਆ ਸਾਡੇ ਤੇ ਕੋਈ ਦੂਜੇ ਤੀਜ ਪਰਚਾ ਪਾਉਂਦੇ ਸਾਡੇ ਬੰਦਿਆਂ ਤੇ ਪਾਉਂਦੇ ਆ ਤੇ ਜੇ ਤੁਸੀਂ ਇਹੀ ਪਰਚਾ ਪਾਉਣਾ ਸਾਨੂੰ ਘੰਟਾਕ ਬਾਬਾ ਤੇ ਦੀ ਧੌਣ ਵੱਢ ਕੇ ਜਗਰਾਉਂ ਚੌਂਕ 'ਚ ਟੰਗ ਦਿੰਨੇ ਆ ਤੇ ਸਾਡੇ ਤੇ ਪਾਉਣਾ ਤੇ 302 ਦਾ ਪਾਉ ਪਤਾ ਤਾਂ ਲੱਗੇ ਸਾਧਾ ਨੂੰ ਦੂਜਿਆਂ ਨੂੰ ਵੀ ਕਰ ਕੀ ਰਹੇ ਤੇ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਅਸੀਂ ਹਮੇਸ਼ਾ ਟੀਕਦੇ ਹੁੰਦੇ ਕੋਈ ਜਥੇਦਾਰ ਹੋਵੇ ਕੋਈ ਲੀਡਰ ਹੋਵੇ ਕੋਈ ਅਫਸਰ ਹੋਵੇ ਜਿਹਨੂੰ ਸੱਚ ਦਾ ਤਾਂ ਪਤਾ ਹੋਵੇ ਵੀ ਯਾਰ ਬੰਦੇ ਨੇ ਕੀਤਾ ਤੇ ਚਲੋ ਐਡਾ ਵੱਡਾ ਕੰਮ ਕਰਕੇ ਦਿੱਤਾ ਤੁਹਾਡੇ ਏਰੀਏ ਦਾ ਤੇ ਤੁਸੀਂ ਸਾਡੇ ਤੇ ਪ੍ਰੈਸ਼ਰ ਪਾਈ ਜਾਂਦੇ ਆ ਵੀ ਤੁਸੀਂ ਸਾਧ ਕਹੀ ਜਾਂਦਾ ਮੇਰੀ ਗੱਡੀ ਦੀਆਂ ਕਾਪੀਆਂ ਲੈ ਕੇ ਮੇਰੀਆਂ ਛਾਪਾਂ ਲਾ ਲਈਆਂ ਮੇਰੇ ਕੋਲੇ ਲੱਖ ਰੁਪਿਆ ਕੈਸ਼ ਫਲਾਨੇ ਤਾਂ ਪਿਆ ਸੀ ਉਹ ਚੱਕ ਕੇ ਲੈ ਕੇ ਮੇਰਾ ਲੈ ਕੇ ਉਹ ਲੈ ਕੇ ਤੇ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਜਿਹੜੇ ਸਾਨੂੰ ਬਾਰ-ਬਾਰ ਫੋਨ ਲਾ ਕੇ ਵੀ ਇਹ ਪੁੱਛਦੇ ਵੀ ਬਾਬਾ ਜੀ ਤੁਹਾਡੇ ਕੋਲੇ ਆਹ ਚੀਜ਼ ਜੇ ਅਸੀਂ ਇਹ ਚੀਜ਼ਾਂ ਦੀ ਲੋੜ ਹੁੰਦੀ ਤੇ ਬਾਬਾ ਸਾਨੂੰ 10 ਲੱਖ ਰੁਪਇਆ ਆਪ ਦੇਣ ਆਇਆ ਸੀ ਅਸੀਂ ਉਹ ਲੈ ਲੈਂਦੇ ਤੇ ਚੁੱਪ ਕਰਕੇ ਤੁਰ ਜਾਂਦੇ ਨਾਲੇ ਕੁੜੀ ਨੂੰ ਉਹਦੇ ਮਾਰਦੇ ਚਾਰ ਛਤਰ ਨਾਲੇ ਬਾਬੇ ਦੇ ਵੀ ਤੁਸੀਂ ਤਾਂ ਦੋਨੇ ਗਲਤ ਪਰ ਨਹੀਂ ਮਹਾਰਾਜ ਨੇ ਸਾਨੂੰ ਲੋਕ ਨਹੀਂ ਵੇਖ ਰਹੇ ਸੀ ਕੰਧਾਂ ਦੇ ਵਿੱਚ ਚਾਰ ਦੁਆਰੀ ਦੇ ਵਿੱਚ ਬੰਦ ਦੇ ਵਿੱਚ ਇਹ ਗੱਲਬਾਤ ਹੋਈ ਸੀ ਸਾਨੂੰ ਕਿਸੇ ਨੇ ਨਹੀਂ ਦੇਖਿਆ ਪਰ ਮਹਾਰਾਜ ਉੱਤੇ ਹਾਜ਼ਰ-ਨਾਜ਼ਰ ਸੀ ਉਹਨਾਂ ਨੇ ਦੇਖਿਆ ਉਹਨਾਂ ਦਾ ਹੁਕਮ ਹੋਇਆ ਵੀ ਇਹ ਗੱਲ ਕਰਤ ਨਹੀਂ ਹੋਣੀ ਚਾਹੀਦੀ ਇਹਦੇ ਤੇ ਡੰਡਾ ਪਰੇਟੇ ਤੇ ਤੇ ਕਰਨਾ ਹੀ ਕਰਨਾ ਤੇ ਅਸੀਂ ਕੀਤਾ ਬਾਬੇ ਨੂੰ ਸੱਦ ਕੇ ਕੀਤਾ ਬਾਬੇ ਦੇ ਜਥੇ ਦੇ ਨਾਲ ਜਥੇ ਦੇ ਵਿੱਚ ਬਿਠਾ ਕੇ ਕੀਤਾ ਬਾਬੇ ਦੇ ਨਾਲ ਆਏ ਚੇਲੇ ਬਾਲ ਕੇ ਵਹਿੰਦੇ ਰਹੇ ਜਦੋਂ ਬਾਬੇ ਦੇ ਡਾਂਗ ਫਿਰਦੀ ਸੀ ਟਕਾ ਕੇ ਤੇ ਪਰ ਪੰਜਾਬ ਵਾਲਿਆਂ ਨੂੰ ਮੈਨੂੰ ਲੱਗਦਾ ਵੀ ਆਣਕ ਖਤਮ ਹੋ ਗਈ ਆ ਹਜੇ ਵੀ ਜੇ ਤੁਸੀਂ ਇਸ ਗੱਲ ਦਾ ਪ੍ਰੈਸ਼ਰ ਨਹੀਂ ਪਾਇਆ ਵੀ ਇਹ ਜੋ ਗੱਲਬਾਤ ਹੈ ਕਿ ਬਾਬੇ ਤੇ ਤਖੜਾ ਐਕਸ਼ਨ ਹੋਣਾ ਚਾਹੀਦਾ ਤੇ ਫਿਰ ਮੇਰੇ ਹਿਸਾਬ ਨਾਲ ਵੀ ਇਹ ਸਾਡਾ ਲਾਸਟ ਐਕਸ਼ਨ ਹੋਊਗਾ ਅਸੀਂ ਕਦੇ ਕਿਸੇ ਧੱਕੇ ਦੇ ਕਿਸੇ ਇਹੋ ਜਿਹੇ ਸਾਧ ਬੂਮਣੇ ਦੇ ਖਿਲਾਫ ਨਹੀਂ ਚੱਲਾਂਗੇ ਜੇ ਫਿਰ ਜੇ ਤੁਸੀਂ ਆਪ ਹੀ ਲੋਕ ਆਉਂਦਿਆਂ ਧੀਆਂ ਭੈਣਾਂ ਦੀ ਅੱਜ ਤੇ ਇਹੋ ਜਿਹੇ ਦੈਂਤਾ ਤੋਂ ਲਟਾ ਕੇ ਖੁਸ਼ ਹਾਂ ਤਾਂ ਫਿਰ ਲਟਾਈ ਚੱਲੋ ਸਾਡਾ ਕੀ ਜਾਂਦਾ ਠੀਕ ਆ ਨਾ ਇਹ ਗੱਲਾਂ ਵੱਲ ਧਿਆਨ ਦਿਓ ਬਹੁਤ ਜ਼ਰੂਰੀ ਗੱਲਾਂ ਹੁੰਦੀਆਂ ਨੇ ਇਹ ਉਥੇ ਕੀ ਕੁਝ ਹੁੰਦਾ ਕਿਸੇ ਨੂੰ ਨਹੀਂ ਪਤਾ ਸੀ ਉਥੇ ਬਾਬੇ ਦੇ ਡੇਰੇ 'ਚ ਵੇਖਿਆ ਸੀ ਜਦੋਂ ਅਸੀਂ ਉਦੋਂ ਉੱਥੇ ਗਏ ਸੀ ਉਥੇ ਪ੍ਰੈਗਾ ਦੇ ਕੈਪਸੂਲਾ ਦੇ ਡੱਬੇ ਸੀਗੇ ਪੇਟੀਆਂ ਸੀਗੀਆਂ ਉਥੇ ਕੁੰਡ ਮਾਦੀਆਂ ਭਰੀਆਂ ਹੋਈਆਂ ਉਥੇ ਲਫਾਫੇ ਪਏ ਹੋਏ ਸੀਗੇ ਉਥੇ ਬਾਬੇ ਦੇ ਉਥੇ ਫੈਲਾ ਦੇ ਵਿੱਚ ਉਥੇ ਜਦੋਂ ਵੇਖਿਆ ਉਥੇ ਉਹ ਗਰਭਵਤੀ ਚੈੱਕ ਕੀਤੇ ਹੋਈਆਂ ਸਕੈਨਾਂ ਸੀਗੀਆਂ ਕੁੜੀਆਂ ਦੀਆਂ ਉਥੇ ਕੀ ਕੁਛ ਸੀਗਾ ਬਾਬੇ ਦਾ ਬਾਬੇ ਦੇ ਜਦੋਂ ਰਿਕਾਰਡਿੰਗਾਂ ਸੁਣਦੇ ਆ ਉਦੋਂ ਪਤਾ ਲੱਗਦਾ ਉਥੇ ਕੀ ਕੁਝ ਕਰਦੇ ਰਹੇ ਆ ਇਹ ਤੇ ਜੇ ਅਸੀਂ ਜਾਗਜਾਗਰ ਕਰਦੇ ਆ ਫਿਰ ਆਪਦਾ ਢਿੱਡ ਚੱਕਾ ਝੱਗਾ ਚੱਕਾ ਆਪਦਾ ਹੀ ਢਿੱਡ ਨੰਗਾ ਹੋਣਾ ਵਾ ਤੇ ਛਾਰ ਮਨਾ ਡੁੱਬ ਕੇ ਮਰ ਜਾਣਾ ਚਾਹੀਦਾ ਤੁਹਾਨੂੰ ਸਾਰੇ ਆਗੂਆਂ ਨੂੰ ਜਥੇਦਾਰਾਂ ਨੂੰ ਆ ਜਿਹੜੇ ਬਣੇ ਫਿਰਦੇ ਮੂਰੇ ਵੀ ਮੈਂ ਲੀਡਰ ਆ ਮੈਂ ਲੀਡਰ ਆ ਵੀ ਹੁਣ ਜੇ ਇਹਨਾਂ ਦੇ ਕੋਈ ਪ੍ਰੈਸ਼ਨ ਦਾ ਸਾਨੂੰ ਪ੍ਰਵਾਹ ਕੋਈ ਨਹੀਂ ਮੈਂ ਗਵਰਨਮੈਂਟ ਨੂੰ ਵੀ ਇਹ ਗੱਲਬਾਤ ਕਹਿਣਾ ਜਾਂ ਪ੍ਰਸ਼ਾਸਨ ਨੂੰ ਵੀ ਇਹ ਗੱਲਬਾਤ ਕਹਿਣਾ ਬਾਬੇ ਦੇ ਚੇਲੇ ਬਾਲਕਿਆਂ ਨੂੰ ਜਾਂ ਸਾਧਾ ਨੂੰ ਜਿਹੜੇ ਦੇ ਹੱਕ ਚੇਹੇਗਾ ਗੱਲਬਾਤ ਕਹਿਣਾ ਮੈਨੂੰ ਸਾਡੇ ਜਥੇ ਦੇ ਸਿੰਘਾਂ ਨੂੰ ਜੋ ਜਿਹੜੇ ਸਾਡੇ ਨਾਲ ਬੰਦੇ ਤੁਰੇ ਸੀ ਕਿਣਕਾ ਭਰ ਵੀ ਅਸੀਂ ਕਿਸੇ ਤੇ ਨਾ ਤਾਂ ਅਸੀਂ ਦਬਾਅ ਥੱਲੇ ਆਉਣਾ ਨਾ ਕਿਸੇ ਦਾ ਸਾਨੂੰ ਡਰਾ ਸਾਡੇ ਤੇ ਕੋਈ ਪਰਚਾ ਪੈਂਦਾ ਪਾ ਦੋ ਕੋਈ ਐਕਸ਼ਨ ਲੈਣਾ ਲੈ ਲਓ ਸਾਨੂੰ ਜੋਗ ਸਜ਼ਾ ਦੇਣੀ ਦੇ ਦਿਓ ਪਰ ਅਸੀਂ ਆਪਣੇ ਸੰਧਾਨਤਾ ਤੋਂ ਤੇ ਆਪਣੇ ਐਕਸ਼ਨ ਤੋਂ ਕਦੇ ਮਨ ਕਰਨੀ ਹੋਵਾਂਗੇ ਇਹੋ ਜੇ ਸਾਧ 20 ਠੋਕਾਂਗੇ ਅਸੀਂ ਜਿਹੜੇ ਹੈਗੇ ਆ ਤੇ ਜਿਹੜੇ ਇਹਨਾਂ ਫੋਨਾਂ ਦੇ ਵਿੱਚੋਂ ਰਿਕਾਰਡ ਸਾਨੂੰ ਮਿਲਿਆ ਸੀ ਇਹਨਾਂ ਰਿਕਾਰਡਿੰਗਾਂ ਤੋਂ ਸਾਨੂੰ ਬੰਦਿਆਂ ਦੇ ਨੰਬਰ ਤੇ ਬੰਦਿਆਂ ਦੇ ਐਡਰੈਸ ਪਤਾ ਲੱਗੇ ਸੀ ਆਹ ਫਲਾਣੇ ਫਲਾਣੇ ਬਾਬੇ ਨੇ ਫਲਾਣੇ ਫਲਾਣੇ ਕੁੜੀ ਰਾਤ ਰੱਖੀ ਸੀਗੀ ਤੇ ਪਾਬੇ ਨੇ ਫੋਨਾਂ ਤੇ ਕਿਹਾ ਸੀ ਵੀ ਆਜਾ ਫਲਾਨੀ ਕੁੜੀ ਆਈ ਆ ਤੂੰ ਆਜਾ ਇੱਥੇ ਆ ਨਾ ਤੇ ਇੱਕ ਕੁੜੀ ਨੂੰ ਦੋ 사ੜਾ ਨੇ ਇੱਕੋ ਰਾਤ ਦੇ ਵਿੱਚ ਕਮਰੇ ਦੇ ਵਿੱਚ ਪਾ ਕੇ ਗ੍ਰਸਤ ਕੀਤਾ ਈ ਧੱਕੇ ਨਾਲ ਤੇ ਸਵੇਰੇ ਧੱਕੇ ਨਾਲ ਉਹ ਬਸਟੈਂਡ ਬੰਦਸ ਦੇ ਕੇ ਛੱਡ ਕੇ ਆਏ ਸੀਗੇ ਉਹ ਬੰਦੇ ਵੀ ਚੱਕਣੇ ਆ ਸੀ ਸਾਰੇ ਤੇ ਸਾਡੇ ਤੇ ਦਬਾਅ ਇੰਨਾ ਪਲਸ ਬਾਰ-ਬਾਰ ਫੋਨ ਫਾਣ ਫੂਨ ਫਾਣ ਤੋ ਤੇ ਸਾਧ ਤੁਰੇ ਫਿਰਦੇ ਮੈਰੋ ਵਾਲੇ ਨੂੰ ਚੱਕ ਕੇ ਪਰਚਾ ਪਾਓ ਮਰ ਜਾਣਾ ਚਾਹੀਦਾ ਤੁਹਾਨੂੰ ਡੁੱਬ ਕੇ ਸਾਨੂੰ ਕਿਸੇ ਦਾ ਕੋਈ ਡਰ ਨਹੀਂ ਹੈਗਾ ਜੇ ਹੁਣ ਤੁਰੇ ਆ ਤੇ ਫਿਰ ਚੱਜ ਨਹੀਂ ਤੁਰਾਂਗੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ